ਅਸੀਂ ਅੱਜ ਬੈਠੇ ਆ ਮੋਗੇ ਦੇ ਵਿੱਚ ਔਰ ਤੁਸੀਂ ਬਲੀਵ ਕਰਿਓ ਜੇ ਪੂਰੇ ਪੰਜਾਬ ਤੇ ਪੰਜਾਬੀਆਂ ਦਾ ਜੋ ਸਾਰਾ ਵਰਲਡ 'ਚ ਫੈਲੇ ਹੋਏ ਪੰਜਾਬੀ ਨੇ ਮੈਨੂੰ ਇੱਕ ਖੁਸ਼ੀ ਹੋ ਰਹੀ ਹੈ ਉਹਨਾਂ ਨੂੰ ਦੱਸ ਕੇ ਕਿ ਅਸੀਂ ਪਿੰਡਾਂ 'ਚ ਵੀ ਬਹੁਤ ਗਏ ਹਰ ਥਾਂ ਤੇ ਗਏ ਪਿੰਡਾਂ 'ਚ ਇੱਕ ਪੰਚਾਇਤ ਜਾਂ ਇੱਕ ਭਾਈਚਾਰਾ ਜਾਂ ਉਹ ਲੜਨ ਲਈ ਤਿਆਰ ਹੋ ਜਾਂਦੇ ਨੇ ਅੱਜ ਮੈਂ ਪੰਜਾਬ ਵਾਲਿਆਂ ਨੂੰ ਦੱਸਣਾ ਚਾਹਣਾ ਜਿਵੇਂ ਕਿ ਮੋਗੇ ਨੇ ਬਹੁਤ ਸਾਰੀਆਂ ਲੜਾਈਆਂ ਮੋਗੇ ਤੋਂ ਸ਼ੁਰੂ ਹੋਈਆਂ ਤੇ ਫਿਰ ਉਹ ਅੱਗੇ ਤੱਕ ਗਈਆਂ ਔਰ ਜਿੱਤੀਆਂ ਵੀ ਗਈਆਂ ਅੱਜ ਇੱਕ ਸ਼ਹਿਰੀ ਲੜਾਈ ਮੋਗੇ ਤੋਂ ਸ਼ੁਰੂ ਹੋਈ ਹੈ ਮੋਗੇ ਦੇ ਵਿੱਚ ਇੱਕ ਸਿਵਲ ਸੁਸਾਇਟੀ ਬਣੀ ਆ ਅੱਜ ਅਸੀਂ ਮੈਂ ਤੇ ਲੱਖਾ ਉੱਥੇ ਬੈਠੇ ਹੋਏ ਆ ਕਿਉਂ ਬੈਠੇ ਹੋਏ ਆ ਉਹ ਬਾਅਦ ਜ਼ਿਕਰ ਕਰਦਾ ਅੱਜ ਇੱਕ ਉਸ ਸੁਸਾਇਟੀ 'ਚ ਬੈਠੇ ਹੋਏ ਆ ਜਿਨ੍ਹਾਂ ਨੇ ਇੱਕ ਦਈਆ ਲਿਆ ਜਾਂ ਕਹਿ ਲਓ ਇੱਕ ਨਿਸ਼ਚੈ ਕੀਤਾ ਹੈ ਕਿ ਅਸੀਂ ਰਲ ਕੇ ਮੋਗੇ ਦੇ ਮਸਲਿਆਂ ਨੂੰ ਹੱਲ ਕਰਾਂਗੇ ਜਾਂ ਕਰਵਾਵਾਂਗੇ ਅਸੀਂ ਐਮ ਐਲ ਏ ਨਹੀਂ ਵੇਖਣਾ ਅਸੀਂ ਐਮ ਪੀ ਨਹੀਂ ਵੇਖਣਾ ਅਸੀਂ ਆਪਦੇ ਮੁੱਦਿਆਂ ਨੂੰ ਲਿਖਾਂਗੇ ਕਲਮਬੱਧ ਕਰਾਂਗੇ ਲੋਕਾਂ ਨੂੰ ਜਾਗਰਤ ਕਰਾਂਗੇ ਤੇ ਫਿਰ ਉਸੇ ਸ਼ਰਤ ਤੇ ਮੋਗੇ ਦਾ ਐਮ ਪੀ ਬਣੂੰਗਾ ਜਾਂ ਐਮ ਐਲ ਏ ਬਣੂੰਗਾ ਐਮ ਪੀ ਦਾ ਘਰ ਚਲੋ ਫਰੀਦਕੋਟਾ ਤੋਂ ਬਣੂੰਗਾ ਇਹ ਇਹਨਾਂ ਨੇ ਤੈਅ ਕਰ ਲਿਆ ਔਰੇ ਪੰਜਾਬ ਦੇ ਵਿੱਚ ਪਹਿਲੀ ਸ਼ੁਰੂਆਤ ਹੈ ਐਕਟਿਵਲੀ ਬੜੀਆਂ ਸੁਸਾਇਟੀਆਂ ਬੰਦੀਆਂ ਸੀ ਤੇ ਖਤਮ ਹੋ ਜਾਂਦੀਆਂ ਸੀ ਇਹਨਾਂ ਦੀ ਗਿਣਤੀ ਵਧ ਰਹੀ ਹੈ ਅੱਜ 4 ਨੇ ਡਾਕਟਰ ਸਾਫ ਦੀ 12ਵੀਂ ਪੀੜ੍ਹੀ ਇੱਥੇ ਐਮੋਗੇ ਚ ਔਰ ਇਹਨਾਂ ਨੇ ਬਹੁਤ ਦੌਰ ਵੇਖੇ ਨੇ 80 ਸਾਲ ਦੇ ਨੇ ਤੇ ਉਸੇ ਤਰ੍ਹਾਂ ਨਾਲ ਸਰਗਰਮ ਨੇ ਤੇ ਸਰਪ੍ਰਸਤੀ ਕਰ ਰਹੇ ਨੇ ਸੂਸਾ ਬੈਠੇ ਨੇ ਜਿਨ੍ਹਾਂ ਨੇ ਮੈਂ ਇੱਕੋ ਗੱਲ ਚ ਨੁਕੀੜ ਦਿੰਦਾ ਕਿ ਲੋਈਆ ਸਾਹਿਬ ਦੇ ਸ਼ਾਗਿਰਦ ਨੇ ਲੋਇਆ ਸਾਹਿਬ ਨੂੰ ਫੋਲੋ ਵੀ ਕਰਦੇ ਨੇ ਜਿਨ੍ਹਾਂ ਦੀ ਇੱਕ ਗੱਲ ਕਹਿ ਦਿੰਨਾ ਤੁਸੀਂ ਉਹਦਾ ਸਮਝ ਜੂਗੇ ਉਹਨਾਂ ਨੇ ਕਿਹਾ ਸੀ ਜਿਸ ਦਿਨ ਆंदोलਨਾਤੋਂ ਸੜਕਾਂ ਸੁੰਨੀਆਂ ਹੋ ਜਾਂਦੀਆਂ ਨੇ ਅਸੈਂਬਲੀਆਂ ਤੇ ਪਾਰਲੀਮੈਂਟਾਂ ਅਵਾਰਾ ਹੋ ਜਾਂਦੀਆਂ ਨੇ ਕਮਾਲ ਦੇ ਪੋਲਿਟਿਸ਼ੀਅਨ ਸੀ ਜਿਨ੍ਹਾਂ ਦੀਆਂ ਉਦਾਹਰਨਾਂ ਪਾਰਲੀਮੈਂਟ 'ਚ ਖੜਕੇ ਵੀ ਦਿੱਤੀਆਂ ਜਾਂਦੀਆਂ ਨੇ ਉਹਨਾਂ ਨਾਲ ਰਹੇ ਨੇ ਔਰ ਇਨ੍ਹਾਂ ਪੂਰੀਆਂ ਦੀ ਇੱਕ ਤਰ੍ਹਾਂ ਨਾਲ ਰਹਿਨਮਾਈ ਲੁੰਬਾ ਜੀ ਬੈਠੇ ਨੇ ਸਾਰੇ ਭਾਜੀ ਵਕੀਲ ਸਾਹਿਬ ਔਰ ਸਾਰੇ ਬਹੁਤ ਹੀ ਕਮਾਲ ਦੇ ਇਨਸਾਨ ਸਮਝਦਾਰ ਸਾਨੂੰ ਡੇਢ ਘੰਟਾ ਹੋ ਗਿਆ ਡਿਸਕਸ ਕਰਦਿਆਂ ਅਸੀਂ ਕਮੰਤਰੀ ਵੀ ਡਿਸਕਸ ਕੀਤਾ ਹੈ ਦੇਸ਼ ਵੀ ਡਿਸਕਸ ਕੀਤਾ ਹੈ ਪੰਜਾਬ ਵੀ ਡਿਸਕਸ ਕੀਤਾ ਔਰ ਸਭ ਤੋਂ ਅਹਿਮ ਮੋਗੇ ਨੂੰ ਡਿਸਕਸ ਕੀਤਾ ਮੇਰੀ ਮੋਗੇ ਵਾਲਿਆਂ ਨੂੰ ਬੇਨਤੀ ਹੈ ਇਹਨਾਂ ਦੇ ਨਾਲ ਖੜੋ ਜੇ ਤੁਸੀਂ ਇਹਨਾਂ ਦੇ ਨਾਲ ਖੜੂਗੇ ਆ ਜਿਹੜੇ ਬਾਜ਼ਾਰ ਚ ਹੁਣ ਅਸੀਂ ਆਏ ਆ ਨਾ ਇਹ ਲੌਂਕ ਦੀਆਂ ਹੋਈਆਂ ਤਾਰਾਂ ਤੇ ਨਾਲੀਆਂ ਚੋਂ ਮਾਰਦਾ ਮੁਸ਼ਕ ਤੇ ਜਿੱਥੇ ਮੀਂਹ ਵੇਲੇ ਪਾਣੀ ਖੜਦਾ ਮੈਂ ਤੁਹਾਨੂੰ ਸ਼ਰਤਿਆ ਕਹਿ ਸਕਦਾ ਇਹ ਤੁਹਾਡੀ ਏਸੀਆਂ ਵਾਲੀ ਬੀਬੀ ਨੇ ਨਹੀਂ ਕੁਝ ਕਰਨਾ ਇਹ ਕਰਨਗੇ ਕਿਉਂਕਿ ਇਹਨਾਂ ਨੂੰ ਤੁਹਾਡੇ ਮਸਲਿਆਂ ਦਾ ਪਤਾ ਹੈ ਔਰ ਮੈਂ ਬਾਕੀ ਸ਼ਹਿਰਾਂ ਵਾਲਿਆਂ ਨੂੰ ਵੀ ਕਹੂੰਗਾ ਸਿਵਲ ਕਮੇਟੀਆਂ ਬਣਾਓ ਜਿਹੜੇ ਸਿਸਟਮ ਦੀ ਅਸੀਂ ਗੱਲ ਕਰ ਰਹੇ ਹਾਂ ਇਹਨਾਂ ਪਬਲਿਕ ਰਿਪ੍ਰੈਜ਼ੈਂਟੇਟਿਵ 노 ਡਾਊਟ ਉਹ ਵੀ ਇੱਕ ਸਿਸਟਮ ਹੈ ਔਰ ਉਹਨੂੰ ਅਸੀਂ ਰੱਖਾਂਗੇ ਪਰ ਸਾਨੂੰ ਆਪ ਦੇ ਲੈਵਲ ਤੇ ਵੀ ਜੁੜਨਾ ਪਊਗਾ ਇਹ ਨਹੀਂ ਕਿ ਇੱਕ ਜਣੇ ਨੂੰ ਬਣਾਈਏ ਤੇ ਫਿਰ 5 ਸਾਲ ਉਹਦੇ ਮੂੰਹ ਹਲ ਵੇਖੀਏ ਕਿ ਯਾਰ ਇਹ ਤਾਂ ਮਾੜਾ ਨਿਕਲ ਗਿਆ ਫਿਰ ਇੱਕ ਅਗਲਾ ਮਾੜਾ ਚੁਣ ਲਈਏ ਫਿਰ ਬੈਠੇ ਰਹੀਏ ਇਹਦੇ ਨਾਲ ਅਸੀਂ ਬਰਬਾਦ ਹੋ ਚੁੱਕੇ ਹਾਂ ਫਾਈਨੈਂਸ਼ੀਅਲੀ ਸੋਸ਼ੀਅਲੀ ਸਮਾਜਿਕ ਲੈਵਲ ਤੇ ਤੇ ਪੂਰੀ ਡੈਮੋਗ੍ਰਾਫੀ ਵੀ ਗਈ ਸਾਡੀ ਜੇ ਬਚਣਾ ਤਾਂ ਇਸ ਤਰ੍ਹਾਂ ਦਾ ਉਦਮ ਹਰ ਸ਼ਹਿਰ ਚ ਕਰੋ ਅਸੀਂ ਆਏ ਕਿਉਂ ਦੱਸ ਦਿਆਂ ਫਿਰ ਇੱਕ ਦੋ ਗੱਲਾਂ ਜਿਹਦਾ ਲੱਖਾ ਬੋਲੂਗਾ ਔਰ ਬਾਕੀ ਕਮੇਟੀ ਵੱਲੋਂ ਜ਼ਰੂਰ ਤੁਸੀਂ ਕੁਝ ਕਿਓ ਜੀ ਅਸੀਂ ਆਏ ਇਸ ਲਈ ਆ ਅਸੀਂ ਇੱਕ ਲਾਮਬੰਦੀ ਕਰ ਰਹੇ ਹਾਂ ਪਹਿਲੀ ਗੱਲ ਕਿ ਪੁਲਸੀਆ ਤਸ਼ੱਦਦ ਜੋ ਵਾਧਾ ਜਾ ਰਿਹਾ ਹੈ ਲੱਖੇ ਵਾਲੇ ਇਨਸਟੀਡੀਡੈਂਟ ਤੋਂ ਬਾਅਦ ਅਸੀਂ ਵੜ ਹੋਈ ਹੈ ਕਿ ਜਿਸ ਬੰਦੇ ਨੂੰ 80000 ਵੋਟ ਪਈ ਹੈ ਜਿਸ ਬੰਦੇ ਦਾ ਇਹਨਾਂ ਨੂੰ ਪਤਾ ਹੈ ਕਿ ਬੋਲੂਗਾ ਤਾਂ ਦੁਨੀਆ ਸੁਣੂਗੀ ਜੇ ਉਹਦੇ ਨਾਲ ਧੱਕਾ ਛੜਿਆਂ ਹੋ ਸਕਦਾ ਤਾਂ ਬਾਕੀ ਬੰਦੇ ਸੇਫ ਨੇ ਨਹੀਂ ਹੋ ਸਕਦੀ ਇਸੇ ਲਈ ਅਸੀਂ ਜੋ ਐ ਕਰਕੇ ਬੁੱਧੀਜੀਵੀ ਲੋਕਾਂ ਦੀਆਂ ਕਰਮਠ ਲੋਕਾਂ ਦੀਆਂ ਸੁਸਾਇਟੀਆਂ ਬਣੀਆਂ ਉਹਨਾਂ ਚ ਜਾ ਕੇ ਕਹਿ ਰਹੇ ਆ ਕਿ ਜੇ ਆਪਾਂ ਇਕੱਠੇ ਹੋ ਕੇ ਇੱਕ ਥਾਂ ਤੇ ਨਹੀਂ ਆਵਾਂਗੇ ਇਹਨਾਂ ਨੇ ਸਾਨੂੰ ਕੱਲੇ-ਕੱਲੇ ਕਰਕੇ ਮਾਰ ਦੇਣਾ ਅੱਜ ਬਦਕਿਸਮਤੀ ਨਾਲ ਹਿੰਦੂ ਐ ਸੋਚ ਰਿਹਾ ਸਿੱਖ ਐ ਸੋਚ ਰਿਹਾ ਤੇ ਪਿੰਡਾਂ ਤੇ ਸ਼ਹਿਰਾਂ ਚ ਅੱਗੇ ਹੋਣ ਜਾ ਰਿਹਾ ਕਿ ਦਲਤ ਐ ਸੋਚੂ ਜੱਟ ਐ ਸੋਚੂ ਬ੍ਰਾਹਮਣ ਐ ਸੋਚੂ ਸ਼ੂਦਰ ਐ ਸੋਚੂ ਨਹੀਂ ਅਸੀਂ ਪੰਜਾਬੀ ਐ ਅਸੀਂ ਇਕੱਠੇ ਐ ਸੋਚਣਾ ਔਰ ਇਹ ਉਹਦੀ ਇੱਕ ਬਹੁਤ ਵਧੀਆ ਸ਼ੁਰੂਆਤ ਐ ਤੁਸੀਂ ਵੀ ਇਹਨੂੰ ਕਰਿਓ ਜੇ ਔਰ 13 ਤਰੀਕ ਨੂੰ ਇਹਨਾਂ ਨੇ ਵੀ ਆਉਣਾ ਤੁਸੀਂ ਸਾਰਿਆਂ ਨੇ ਵੀ ਆਉਣਾ ਤਾਂ ਜੋ ਆਪਾਂ ਪੰਜਾਬ ਦੇ ਏਕਾ ਬਖਾ ਕੇ ਇੰਨਾ ਚਾਹੇ ਪੁਲਿਸੀਆ ਤਸ਼ੱਦਦ ਹੋਵੇ ਚਾਹੇ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਤਸ਼ੱਦਦ ਹੋਵੇ ਜਾਂ ਮਿਨਿਸਟਰੀਆਂ ਤੇ ਚੀ ਮਿਨਿਸਟਰੀ ਵੱਲੋਂ ਉਹਨੂੰ ਠੱਗ ਪਾ ਸਕੀਏ ਆਪਾਂ ਲੱਖੇ ਦੋ ਸ਼ਬਦ ਕਹੀਂ ਫਿਰ ਸੂਚ ਸਾਹਿਬ ਤੇ ਡਾਕਟਰ ਸਾਹਿਬ ਤੋਂ ਵੀ ਕਾਵਾਂਗੇ ਲੰਬਾ ਜਿੱਤ ਤੁਸੀਂ ਦੇਖੋ ਜੇ ਪੰਜਾਬ ਜਾ ਰਹੇ ਆਂ ਵੀ ਜੋ ਪੁਲਸਦਾਰ ਜਬਰ ਜਿਹੜਾ ਪੁਲ ਸਟੇਟ ਬਣ ਗਿਆ ਪੰਜਾਬ ਪੁਲਸ ਦਾ ਰਾਜ ਆ ਤੱਕੇ ਸ਼ਾਹੀ ਜੋ ਪੁਲਸ ਦਾ ਜਨਮ ਜੋ ਗੁੰਡਾ ਕਰਦੀ ਆਂ ਫਤ ਦੇਖ ਰਹੇ ਆਂ ਅੱਜ ਹੀ ਮੈਂ ਦੋ ਖਬਰਾਂ ਇੱਕ ਮੋਗੇ ਦੀ ਦੂਸਰੀ ਖਬਰ ਸੀ ਕਿ ਮੈਂ ਪਾਇਆ ਵੀ ਆ ਉਹਦੇ ਬਾਰੇ ਮੈਂ ਇੱਕ ਮੋਗੇ ਦੀ ਕੀ ਸੀ ਉਹ ਦੱਸ ਦਿਓ ਮੁੰਡੇ ਦਾ ਕਿਸੇ ਲਫਜ਼ੀ ਗੋਲੀ ਮਾਰੀ ਹੈ ਜੀ ਮੋਗੇ ਚ ਮਾਰੀ ਆ ਜੋ ਇਹ ਆਮ ਹੋ ਗਿਆ ਇਹ ਤਾਂ ਮੋਗੇ ਚ ਤਾਂ ਬਹੁਤ ਵਾਜ ਚੁੱਕੇ ਆ ਜੀ ਥੋੜੇ ਤਾਂ ਇੱਥੇ ਗੁੰਡਾਗਰਦੀ ਗੈਂਗਸਟਰ ਵੀ ਬਹੁਤ ਹੋਇਆ ਪਿਆ ਨਾ ਮਾਮਲਾ ਇੱਥੇ ਕੱਟ ਗਿਆ ਉਹਨ ਮੋਗੇ ਦੀ ਇੱਕ ਸਕੂਲ ਦੀ ਇੱਕ ਟਾਈਮ ਤੇ ਕਾਫੀ ਸੀਗਾ ਜਦੋਂ ਬਾਅਦ ਨੇੜੇ ਕੋਈ ਐਂਕਾਊਂਟਰ ਕੀਤਾ ਹੂੰ ਬਖਾਲੀ ਬੋਲਗਾ ਤਾਂ ਹੈ ਮੈਂਟਲ ਹੁੰਦੇ ਆ ਮਾਰ ਲੱਗੇ ਕੋ ਕਹਾਣੀ ਹਰ ਵਾਰੀ ਕੋਈ ਘਟਦੇ ਆ ਜੇ ਮੈਂ ਤੁਹਾਨੂੰ ਵਾਰ-ਵਾਰ ਦੱਸਦੇ ਹਾਂ ਗੱਡੀ ਉੱਤਰ ਕੇ ਪਾ ਚੱਲਿਆ ਸੀ ਜੀ ਅਸੀਂ ਰਿਕਵਰੀ ਕਰਾਉਣ ਗਈ ਸੀ ਚਾਰ ਚਿੱਟ ਲਾਦਾ ਜੀ ਬੰਦਾਂ ਨਾਲੇ ਕੋਲੇ ਬੜਿਆ ਹੁੰਦਾ ਕੁੱਟ ਕੇ ਝੰਬਿਆ ਹੁੰਦਾ ਕਿੱਧਰ ਭੱਜੂਗਾ ਬੰਦਾ ਹਰ ਚੜੀਆਂ ਜੱਕੜਿਆ ਹੁੰਦਾ 20 ਬੰਦੇ ਉੱਤੇ ਲੱਗੇ ਹੁੰਦੇ ਆ ਇਹ ਕਹਿੰਦੇ ਇੱਕ ਬੰਦੇ ਨੇ ਗੱਡੀ ਚਲਾਤਾ ਹੈ ਸਰ ਜੇ ਜੇ ਭਰਾਵੋ ਤੁਸੀਂ ਚਾਹੁੰਦੇ ਹੋ ਵੀ ਸਾਡੇ ਜਵਾਨ ਬਚੇ ਰਹਿਣ ਕਿਉਂਕਿ ਹੁਣ ਜਿਹੜਾ ਖੁੱਲੂਗਾ ਕੰਮ ਇਹ ਰੁਕਣਾ ਨਹੀਂ ਇਹਦੇ 'ਚ ਮਾਹੌਲ ਬਣਾਇਆ ਜਾ ਰਿਹਾ ਤੇ ਜੇ ਆਪਾਂ ਆਪਣੇ ਜਵਾਨਾਂ ਨੂੰ ਆਪਣੀਆਂ ਨਸਲਾਂ ਨੂੰ ਬਚਾਉਣਾ ਨਹੀਂ ਕੱਲ ਨੂੰ ਜਿਹਨੂੰ ਮਰਜ਼ੀ ਚਾਕੇ ਮਾਰ ਦੇਣਗੇ ਜਿਹਦੇ ਮਰਜ਼ੀ ਚਾਕੇ ਲੱਤਾਂ ਬਾਹਂ ਗੋਲੀ ਮਾਰ ਦੇਣਗੇ ਅਸੀਂ ਇਸ ਗੱਲ ਦੀ ਵੀ ਕੋਈ ਤਰਫਦਾਰੀ ਨਹੀਂ ਕਰਦੇ ਕਿ ਜਿਹੜਾ ਬੰਦਾ ਗੁਨਾਹ ਕਰਦਾ ਉਹਦੇ ਜੀ ਆਦਾਰਤਾਂ ਬਣੀਆਂ ਨੇ ਕਾਨੂੰਨ ਬਣੇ ਨੇ ਜ਼ਿਲ੍ਹੇ ਬਣੀਆਂ ਨੇ ਉਹ ਉਹਦੇ ਰਾਹੀਂ ਹੱਲ ਹੋ ਸਕਦਾ ਪਰ ਇਹਨਾਂ ਨੂੰ ਕੀ ਅੰਕਾਰ ਦਿੰਦਾ ਵੀ ਜਿਹਦੇ ਮਰਜ਼ੀ ਚਾਕੇ ਲੱਤਾਂ ਬਾਹਂ ਗੋਲੀ ਮਾਰ ਦੇਣਗੇ ਜਿਹੜਾ ਮਰਜ਼ੀ ਬੰਦਾ ਚਾਕੇ ਝੂਠ ਚਮਕਾਉਂਦੇ ਮਾਰ ਦੇ ਉਹ ਰੋਕਣਾ ਜੇ ਆਪਾਂ ਚਾਹੁੰਦੇ ਆ ਤਾਂ ਫਿਰ ਉਹ ਇਕੱਠੇ ਉੱਤੇ ਸਾਡਾ ਸਾਥ ਦਿਓ 13 ਤਰੀਕ ਨੂੰ ਅਸੀਂ ਇਸੇ ਮਸਲੇ ਨੂੰ ਲੈ ਕੇ ਇਹ ਜਿਹੜਾ ਸਾਡੇ ਨਾਲ ਹੋਇਆ ਮੈਂ ਤਾਂ ਪਹਿਲਾਂ ਵੀ ਜਦੋਂ ਟੋਟਲਿਟੀ ਚ ਕਰ ਰਹੇ ਆਪਾਂ ਸ਼ੁਰੂ ਤੋਂ ਸ਼ੁਰੂ ਹੋਇਆ ਨਾ ਆ ਸਰਕਾਰ ਆਉਣ ਨਾਲ ਵੱਧ ਗਿਆ ਇਹਦਾ ਕਹਿਣਾ ਸੀ ਕਿ ਆਓ ਨੌਜਵਾਨ ਨੂੰ ਨੌਕਰੀਆਂ ਦੇਵਾ ਦੇ ਸੋਣੂ ਇਹਦੇ ਨਾਲ ਖੁਦਆਤ ਆ ਇਹਨੇ ਕੰਮ ਐਨਾ ਮਤਲਬ ਕਿ ਇਹ ਆਪ ਇਹਨੇ ਜ਼ਰੂਰ ਬਿੰਦੇ ਵਾਲੀ ਆ ਚੁੱਕੀ ਹੈ ਵੀ ਜਿਸ ਤਰੀਕੇ ਨਾਲ ਜਵਾਬੀ ਦਾ ਘਾਣ ਕਰਨ ਨੂੰ ਤੁਰ ਪਿਆ ਪਰ ਜੇ ਇਹ ਰੋਕਣਾ ਠੱਲ ਪਾਉਣੀਆਂ ਦਾ ਪੰਜਾਬ ਦੇ ਲੋਕਾਂ ਨੇ ਪਾਉਣੀਆਂ ਗਏ ਕੋਈ ਉੱਥੇ ਵਿਰੋਧੀ ਧਿਰ ਦਾ ਬੰਦਾ ਕਿਸੇ ਕਾਂਗਰਸ ਦਾ ਕਿਸੇ ਬਾਦਲਾ ਦਾ ਜਾਂ ਕੋਈ ਵੀ ਬੋਲ ਰਾਇਆ ਕਿਸੇ ਨੇ ਕਿਉਂਕਿ ਇੰਨੇ ਦੇ ਰਾਜ ਚ ਵੀ ਇਹ ਕੁਝ ਹੁੰਦਾ ਰਿਹਾ ਸੋ ਇਹਦਾ ਲੋਕ ਲੈਵਲ ਬਣਾ ਕੇ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਹੈ ਇਹ ਸਾਡੀ ਵੀਰ ਅਸੀਂ ਸਾਰੇ ਪੰਜਾਬ ਚ ਜਾਣਾ 13 ਤੋਂ ਪਹਿਲਾਂ ਪਹਿਲਾਂ ਜਿੰਨੀਆਂ ਵੀ ਲੜਵਾਲੀਆਂ ਧਿਰਾਂ ਨੇ ਚਾਹੇ ਸਮਾਜਿਕ ਹੈ ਧਾਰਮਿਕ ਹੈ ਸਾਡੀਆਂ ਕਿਸਾਨਾਂ ਦੀਆਂ ਨੇ ਮਿਹਨਤਾਂ ਦੀਆਂ ਨੇ ਮਾਜਮਾਤੀਆਂ ਨੇ ਜਿਹੜੇ ਵੀ ਵਰਗ ਲੜਨ ਵਾਲੇ ਲੋਕ ਆ ਜ਼ੁਲਮ ਦੇ ਖਾਤ ਉਹਨਾਂ ਸਾਰ ਨੂੰ ਅਸੀਂ ਤਫੀਲ ਤੇ ਬੇਇਨਤੀ ਕਰ ਰਹੇ ਹਾਂ ਨਿਕਲੇ ਹੋਇਆ ਵੀ ਆਓ ਉੱਠ ਕੇ ਆਪਾਂ ਇਹਨੂੰ ਠੱਲ ਪਾਈਏ ਇੱਥੇ ਚ ਨਾ ਇੱਕ ਗੱਲ ਹੈ ਆਪਾਂ ਕਹਿੰਦੇ ਆ ਨਾ ਕਿ ਗੋਲੀ ਮਾਰਨ ਵਾਲਾ ਤਰਸ ਕਰੂਗਾ ਗੋਲੀ ਮਾਰਨ ਵਾਲਾ ਕੋਈ ਚੰਗਾ ਜੇ ਇਨਸਾਫ ਕਰੂਗਾ ਸਾਨੂੰ ਇਸ ਗੱਲ ਨੂੰ ਬਦਲਣਾ ਪਊਗਾ ਗੋਲੀ ਮਾਰਨ ਵਾਲੇ ਗੋਲੀ ਮਾਰਨ ਵਾਲੇ ਹੀ ਹੁੰਦੇ ਆ ਜਿਨ੍ਹਾਂ ਦੇ ਮਾਰੀ ਜਾ ਰਹੀ ਹੈ ਕੀ ਉਹ ਆਪਦੇ ਹੱਕ ਦੀ ਗੱਲ ਕਰਨਗੇ ਅੱਜ ਆਪਾਂ ਬੈਠੇ ਆਏ ਤੁਸੀਂ ਇੱਕ ਗੱਲ ਵੇਖਿਓ ਜੀ ਕਮਾਲ ਦੀ ਰੀਸੈਂਟਲੀ ਉਦਾਹਰਨ ਦਿੰਨਾ ਤੁਹਾਨੂੰ ਬਿਕਰਮ ਮਜੀਠੀਆ ਜੀ ਨੂੰ ਫੜਿਆ ਜਾਂਦਾ ਮਜੀਠੀਆ ਜੀ ਨੂੰ 2 ਘੰਟੇ ਤੱਕ ਲਾਈਵ ਚੱਲਦਾ ਫੜਿਆ ਜਾ ਰਿਹਾ ਜੀ ਸਮਰਥਕ ਆ ਗਏ ਜੀ ਮੇਰਾ ਦੋਸਤ ਰਿਹਾ ਇੱਕ ਟਾਈਮ ਤੇ ਮੈਂ ਉਸ ਭੈਣ ਨਾਲ ਵੀ ਖੜਾ ਜੋ ਉਹਨਾਂ ਦੀ ਮੈਸੇਜ ਆ ਜੇ ਬਤਮੀਜ਼ੀ ਹੋਈ ਹੈ ਬਟ ਬੱਚਿਆਂ ਦੀਆਂ ਪੱਗਾਂ ਸਾਰਾ ਕੁਝ ਐਨ ਸੈੱਟ ਸੀਗਾ 2 ਘੰਟੇ ਲਾਈਵ ਚੱਲਦਾ ਤੇ ਜਦੋਂ ਲੱਖੇ ਨਾਲ ਬਤਮੀਜ਼ੀ ਹੋਣ ਵੇਲੇ ਹੁੰਦੀ ਹੈ ਸਿਰਫ 5 ਸੈਕਿੰਡ ਲਾਈਵ ਚੱਲਿਆ ਤੇ ਪੁਲਿਸ ਨੇ ਚਮਟਾ ਮਾਰ ਕੇ ਬੰਦ ਕਰਾਤਾ ਸਿਰਫ ਇਹਨੂੰ ਸਮਝੇ ਹੋ ਜੀ ਕਿਹੜਾ ਪੋਲਿਟਿਸ਼ੀਅਨ ਕਿਸ ਪਾਰਟੀ ਦਾ ਕੋਈ ਬੋਲਿਆ ਕਿ ਗਲਤ ਹੈ ਸਿਰਫ ਉਹ ਕੀ ਕਹਿੰਦੇ ਨੇ ਕਿ ਨਹੀਂ ਇਹ ਪਾਰਟੀ ਗਲਤ ਹੈ ਸਾਨੂੰ ਲਿਆਓ ਫਿਰ ਅਸੀਂ ਇਹ ਕਰਤੂਤ ਕਰਾਂਗੇ ਇਹ ਮਸਲਾ ਹੈ ਸੋ ਜਿੱਦਾਂ ਨਾਲ ਹੋ ਰਿਹਾ ਹੈ ਕਿ ਅਸੀਂ ਉਠਾਂਗੇ ਕਿ ਨਹੀਂ ਕੀ ਆਪਾਂ ਆਪਦੇ ਵੱਲੋਂ ਹਮਲਾ ਮਾਰਾਂਗੇ ਕਿ ਨਹੀਂ ਹਮਲਾ ਐਮਐਲਏ ਬੰਨੂ ਨਹੀਂ ਮਾਰਨਾ ਐਮਪੀ ਬੰਨੂਂ ਦੀ ਮਾਰਨਾ ਉਹ ਬਾਅਦ ਬਾਅਦ ਸੋਸਾਇਟੀ ਚੋਂ ਨਿਕਲ ਆਉਂਦੇ ਨੇ ਪਹਿਲਾ ਹਮਲਾ ਅਸੀਂ ਇਹ ਮਾਰਨਾ ਕੋਈ ਵੀ ਬਣੇ ਪਰ ਸਾਡੇ ਰਾਈਟਸ ਕਿਵੇਂ ਆਪਾਂ ਆਪ ਦੇ ਆਪ ਨੂੰ ਸਿਕਿਉਰ ਕਰ ਸਕਦੇ ਆ ਕਿਹੜੀ ਅਮੈਂਡਮੈਂਟ ਕਰਾ ਸਕਦੇ ਆ ਕਿ ਸਿਵਲ ਸੋਸਾਇਟੀ ਖੁਦ ਇੱਕ ਅਥਾਰਟੀ ਬਣ ਕੇ ਪ੍ਰਸ਼ਾਸਨ ਤੋਂ ਚਾਹੇ ਸਿਵਲ ਹੋਵੇ ਚਾਹੇ ਪੁਲਿਸ ਹੋਵੇ ਉਹ ਤੋਂ ਆਪਦੇ ਹੱਕਾਂ ਦੀ ਰਾਖੀ ਕਰ ਸਕੇ ਇਹ ਜ਼ਰੂਰੀ ਹੈ ਪਲੀਸ ਸੋਸਾਇਟੀ ਲੋਕ ਤੁਸੀਂ ਤੁਸੀਂ ਕਹੋਗੇ ਕੁਝ ਜਨਮਾਜੀ ਤੁਸੀਂ ਕਹਿੰਦੇ ਕਿ ਚਾਉਂਦਾ ਹੈ ਬੇਸਿਕਲੀ ਸਿਵਲ ਸੋਸਾਇਟੀ ਤੋਂ ਬਿਨਾ ਇਹ ਸਮਾਜ ਬੱਜੀ ਨਹੀਂ ਸਕਦਾ ਕਿਉਂਕਿ ਜਸਟਿਸ ਤਾਰਕੁੰਡੇ ਟਾਈਪ ਜੱਜਿਸ ਆਏ ਦੇਸ਼ ਭਾਰਤ ਵਿੱਚ ਜਿਨ੍ਹਾਂ ਨੇ ਐਡੀ ਵੱਡੀ ਸੋਸਾਇਟੀਆਂ ਬਣਾ ਕੇ ਲੋਕਾਂ ਲਈ ਲੋਕ ਲਹਿਰ ਕਰ ਕੀਤੀ ਬੜਾਈ ਬਚਾਉਣਾ ਜਦ ਲੋਕ ਲਹਿਰ ਬਚੂਗੀ ਤਾਂ ਜੇ ਅਗਰ ਸਿਵਲ ਸੋਸਾਇਟੀ ਦੇ ਵਿੱਚ ਇੰਟੈਲੈਕਚੁਅਲਸ ਡਾਕਟਰਸ ਖਾਸ ਤੌਰ ਤੇ ਵਕੀਲਾਂ ਦੀ ਤਾਂ ਬਹੁਤ ਜ਼ਿਆਦਾ ਲੋਡ ਹੈ। ਔਰ ਇਹ ਐਦੂ ਪਣਾ ਗੱਡੀ ਚੱਲੀ ਨਹੀਂ ਸਕਨੀ। ਯੂਥ ਜਿਹੜਾ ਹੈ ਤਾਂ ਹੀ ਉਹ ਸਮਾਜਿਕ ਤੌਰ ਤੇ ਉਹਨੂੰ ਸਿਖਾਉਣਾ ਚਾਹੀਦਾ ਔਰ ਦੱਸਣਾ ਚਾਹੀਦਾ ਹੈ ਕਿ ਸਿਵਲ ਸੋਸਾਇਟੀ ਤੋਂ ਬਿਨਾਂ ਨਹੀਂ ਬਚ ਸਕਦੇ। ਔਰ ਮੈਂ ਸਮਝਦਾ ਹਾਂ ਵੀ ਜਿਹੜਾ ਮਾਨ ਸਾਹਿਬ ਨਹੀਂ ਆ ਲੱਖਾ ਸਿੰਘ ਨੇ ਇਹ ਉਦਮ ਕਰ ਰਹੇ ਹੈ ਲੱਗੇ ਹੋਇਆ ਅਸੀਂ ਇਹਨਾਂ ਦੇ ਨਾਲ ਹੈ ਕਿਉਂਕਿ ਅਸੀਂ ਤਾਂ ਚਲੋ ਏਜ ਫੈਕਟਰ ਇੱਕ 올ਡ ਏਜ ਸਾਡੀ ਏਜ ਹੁਣ ਵੱਧ ਰਹੀ ਹੈ ਲੇਕਿਨ ਅਸੀਂ ਲੜਾਈ ਦੇ ਮੈਦਾਨ ਚੋਂ ਭੱਜ ਨਹੀਂ ਰਹੇ। ਮੈਂ ਇਹਨਾਂ ਨੂੰ ਇੱਕ ਮਿਸਾਲ ਦੱਸਦਾ ਹਾਂ ਕਿ ਜਿਸ ਵੇਲੇ ਇੰਦਰਾ ਗਾਂਧੀ ਨੇ ਇੱਕ ਟੈਰਰ ਲਿਆਦਾ ਸੀ ਅਮਰਜੈਂਸੀ ਦਾ ਤਾਂ ਇੱਕ ਪੋਇਮ ਹੋ ਕੋਇਟ ਹੋਇਆ ਧਰਮਵੀਰ ਭਾਰਤੀ ਯਾ ਉਹਨਾਂ ਨੇ ਇੱਕ ਉਸ ਵੇਲੇ ਨਜ਼ਮ ਲਿਖੀ ਸੀ ਉਹਦਾ ਨਾਮ ਸੀ ਮੁਨਾਦੀ ਕਿ 72 ਸਾਲ ਦਾ ਇੱਕ ਬੂੜਾ ਆ ਰਹਾ ਹੈ ਜੈ ਪ੍ਰਕਾਸ਼ ਨਰਾਇਣ ਜੀ ਨੇ ਇੱਕ ਨਜ਼ਮ ਲਿਖ ਮਤਲਬ ਨਜ਼ਮ ਨੂੰ ਬਦਲ ਕਰਕੇ ਉਹਦੇ ਸੰਬੋਧਨ ਕੀਤਾ ਜੈ ਪ੍ਰਕਾਸ਼ ਜੀ ਨੂੰ ਅੱਜ ਬੜੀ ਵੱਡੀ ਜ਼ਰੂਰਤ ਹੈ ਔਰ ਖਾਸ ਤੌਰ ਤੇ ਸਾਡੇ ਮੋਗੇ ਦੀ ਇੱਕ ਕੁਸ਼ਕਿਸਮਤੀ ਹੈ ਕਿ ਡਾਕਟਰ ਸਾਹਿਬ ਅੱਜ 84-85 ਸਾਲ ਦੀ ਉਮਰ ਦੇ ਵਿੱਚ ਫੇਰ ਵੀ ਉਹਨੇ ਐਕਟਿਵ ਹੈ ਕਿ ਵੀ ਉਹ ਲੋਕਾਂ ਨੂੰ ਆਹ्वान ਕਰਦੇ ਆ ਰਹੇ ਵੀ ਹੈ ਸ਼ਹਿਰ ਦੇ ਸਿਟੀ ਦੇ ਪ੍ਰੈਜ਼ੀਡੈਂਟ ਵੀ ਰਹੇ ਹੈ ਮਿਊਨਿਸਪਲ ਕਮੇਟੀ ਦੇ ਬੜਾ ਕੰਮ ਕੀਤਾ ਮੈਨੂੰ ਮੈਂ ਇਹਨਾਂ ਦੇ ਨਾਲ ਕਾਉਂਸਲਰ ਵੀ ਰਿਹਾ ਆਪਣਾ 79 ਦੇ ਵਿੱਚ ਸਾਨੂੰ ਪਤਾ ਹੈ ਵੀ ਇੱਥੇ ਕੀ ਕੁਝ ਹੁੰਦਾ ਰਿਹਾ ਹੈ ਸਿਸਟਮ ਦਾ ਅੱਜ ਪਹਿਲਾਂ ਅਸੀਂ ਆਪਣੇ ਸ਼ਹਿਰ ਨੂੰ ਹੀ ਬਚਾ ਲੀਏ ਇੰਨਾ ਹੀ ਬਹੁਤ ਹੈ ਪਰ ਉਦੋਂ ਤੁਹਾਨੂੰ ਪਤਾ ਸੂਸ ਸਰ ਇੱਕ ਨਾਰਾ ਆਇਆ ਸੀ ਕਿ ਤਖਤ ਖਾਲੀ ਕਰੋ ਜਨਤਾ ਆਤੀ ਹੈ ਅਸੀਂ ਹੁਣ ਕਵਾਂਗੇ ਐਡਮਿਨਿਸਟਰੇਟਰ ਵਾਲਿਓ ਪੁਲਿਸਿਓ ਸੁਧਰ ਜਾਓ ਲੋਕ ਆ ਰਹੇ ਨੇ ਆਪਦੇ ਹੱਤਾਂ ਦੀ ਖੁਦ ਰਾਖੀ ਕਰਨ ਆ ਰਹੇ ਇਸ ਕਾਰਨ ਕਿ ਲੁੰਬਾ ਜੀ ਲੋ ਸ਼ਬਦ ਤੁਸੀਂ ਵੀ ਬੋਲਦੇ ਹੋ ਭੈਣ ਜੀ ਵੀ ਤੇ ਡਾਕਟਰ ਸਾਹਿਬ ਫਿਰ ਬੰਦ ਕਰੀਏ ਇਸ ਚੀਜ਼ ਨੂੰ ਡਾਕਟਰ ਸਾਹਿਬ ਡਾਕਟਰ ਸਾਹਿਬ ਤੋਂ ਸ਼ੁਰੂ ਕਰਦੇ ਹਾਂ ਪਾ ਮੈਂ ਸਾਰੇ ਜਿਹੜੇ ਸੱਜਣ ਸਾਡੇ ਕੋਲ ਮਾਨ ਸਾਹਿਬ ਆਏ ਲੰਕਾਇਆ ਦੇ ਨਾਲ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਮੁਗ ਆਏ ਬਹੁਤ ਖੁਸ਼ੀ ਦੀ ਗੱਲ ਹੈ ਸਾਰਿਆਂ ਨੂੰ ਪਤਾ ਹੈ ਕਿ ਸਮਾਜ ਦਾ ਇਸ ਵੇਲੇ ਬਹੁਤ ਜਰਾ ਬੁਰਾ ਹਾਲ ਹੈ ਔਰ ਉਸ ਵਿੱਚ ਕਿਸੇ ਬਹੁਤ ਵੱਡੀ ਉਮੀਦ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਾਨੂੰ ਆਪੇ ਸੋਚਣਾ ਚਾਹੀਦਾ ਵੀ ਅਸੀਂ ਬਰੋੜ ਬਣ ਕੇ ਕਿਵੇਂ ਕੁਝ ਕਰ ਸਕਦੇ ਹਾਂ ਕੋਈ ਚੀਜ਼ ਔਖੀ ਨਹੀਂ ਜਦੋਂ ਤੁਸੀਂ ਸਾਰੇ ਰਲ ਕੇ ਕਰੋਗੇ ਸੱਚੀ ਗੱਲ ਬੰਗਣੇ ਆਪਣੇ ਹਕਾਮਾਂ ਵਾਸਤੇ ਗੱਲ ਕਰੋਗੇ ਤੇ ਪ੍ਰਮਾਤਮਾ ਵੀ ਤੁਹਾਨੂੰ ਕਿਰਪਾ ਕਰੇਗਾ ਅਸੀਂ ਇਹ ਜਿਹੜਾ ਅਪਰਾਲਾ ਸ਼ੁਰੂ ਕੀਤਾ ਹੈ ਇਸੇ ਕਰਕੇ ਕੀਤਾ ਕਿ ਹਾਲਾਤ ਇੰਨੇ ਵਿਗੜ ਚੁੱਕੇ ਨੇ ਕਿਸੇ ਵੀ ਬੰਦੇ ਵਾਸਤੇ ਕੋਈ ਮਾੜੀ ਜੀ ਗੱਲ ਪਿੱਛੇ ਵੀ ਬਹੁਤ ਖੱਜਲ ਖਵਾਰ ਹੋਣਾ ਪੈਂਦਾ ਉਹਦਾ ਇੱਕੋ ਇੱਕ ਹੱਲ ਹੈ ਆਪਾਂ ਇਕੱਠੇ ਹੋਈਏ ਔਰ ਜਿਹੜੇ ਪੋਲੀਟੀਸ਼ੀਅਨ ਜਾਂ ਹੋਰ ਕੋਈ ਜਿਹੜੇ ਸਰਸਿਸ ਨੇ ਉਹ ਜੋ ਲੋਕਾਂ ਨੂੰ ਖਰਾਬ ਕਰਨ ਵਾਸਤੇ ਪਾਟ ਪਾਟੋ ਦੀ ਕਰਦੇ ਆ ਉਹਦੇ ਨਾਲ ਕੋਈ ਆਪਾਂ ਨੂੰ ਫਾਇਦਾ ਨਹੀਂ ਹੋਣਾ ਸਗੋਂ ਨੁਕਸਾਨ ਇਦੋਂ ਵੀ ਜ਼ਿਆਦਾ ਹੋ ਜਾਊਗਾ ਅਸੀਂ ਸਾਰਿਆਂ ਦਾ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਅਸੀਂ ਤੱਕ ਤੁੱਛ ਜੀ ਹਿੰਮਤ ਕੀਤੀ ਹੈ ਤੁਹਾਨੂੰ ਸਾਰਿਆਂ ਨੂੰ ਇਕੱਠੇ ਕਰਨ ਵਾਸਤੇ ਇੱਕ ਕਲਾ 2 11 ਕਾਫਲਾ ਬਣੇ ਤਾਂ ਕਿ ਲੋਕਾਂ ਦੀ ਆਵਾਜ਼ ਉਹਨਾਂ ਕੰਨਾਂ ਤੱਕ ਜਾਵੇ ਜਿਹੜੇ ਕਿ ਲੋਕਾਂ ਵਾਸਤੇ ਲੋਕਾਂ ਨੂੰ ਖਰਾਬ ਕਰਕੇ ਆਪਣੀ ਜ਼ਿੰਦਗੀਆਂ ਨੂੰ ਐਸ਼ੂ ਇਸਰਾ ਨੂੰ ਆਪਣੇ ਪਰਿਵਾਰਾਂ ਨੂੰ ਤੇ ਸਾਡੀਆਂ ਆਪਣੀਆਂ ਜਾਇਦਾਦਾਂ ਬਣਾਉਣਾ ਚਾਹੁੰਦੇ ਆ ਉਸ ਦੇ ਨਾਮ ਪੰਜਾਬ ਦਾ ਭਲਾ ਨਾ ਹਿੰਦੁਸਤਾਨ ਦਾ ਭਲਾ ਨਾ ਮਨੁੱਖਤਾ ਦਾ ਭਲਾ ਮੈਂ ਤਾਂ ਇਹ ਜਿਹੜੇ ਆਏ ਨੇ ਮੈਂ ਮਾਰ ਉਹਨਾਂ ਦਾ ਸੀ ਬਹੁਤ ਧੰਨਵਾਦ ਕਰਦੇ ਆਂ ਔਰ ਉਮੀਦ ਕਰਦੇ ਵੀ ਅਸੀਂ ਵੀ ਇਹਨਾਂ ਨਾਲ ਰਲ ਲਾ ਕੇ ਸੋਸਾਇਟੀ ਵਿੱਚ ਜਿੰਨਾ ਵੀ ਯੋਗਦਾਨ ਪਾ ਸਕੀਏ ਉਨਾਂ ਹੀ ਸਾਡੇ ਵੱਲੋਂ ਥੋੜਾ ਹੋਇਗਾ ਇਹਨਾਂ ਕਹਿੰਦਾ ਹੋਇਆ ਮੈਂ ਦੂਜੇ ਜੀ ਸੱਜਣਾਂ ਉਹਨਾਂ ਵਾਸਤੇ ਬੇਨਤੀ ਕਰਦਾ ਹਾਂ ਤੁਸੀਂ ਆਪਣੀ ਦਾਤ ਦੱਸੋ ਬੇਨਤੀ ਕਰ ਸਕੋ ਬੋਲ ਰਹੀ ਹਾਂ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਸਾਡੇ ਲੱਖਾਂ ਵੀਰ ਤੇਮ ਤੋਜ ਵੱਡੇ ਵੀਰ ਤੇ ਉਹਨਾਂ ਦਾ ਇੱਥੇ ਆਉਣ ਤੇ ਉਹਨਾਂ ਦੇ ਸਾਥੀਆਂ ਦਾ ਧੰਨਵਾਦ ਕਰਦੀ ਹਾਂ ਸਾਡੀ ਸੁਸਾਇਟੀ ਦਾ ਧੰਨਵਾਦ ਕਰਦੀ ਜਿਹੜੇ ਹਮੇਸ਼ਾ ਸਾਥ ਦਿੰਦੇ ਆ ਤੇ ਮੈਂ ਤੇਹੀ ਕਹਾਂਦੀ ਕਿ ਤਕਾਜ਼ਾ ਹੈ ਵਕਤ ਕਾ ਤੂਫਾਨ ਸੇ ਜੂਜੋ ਕਹਾਂ ਤੱਕ ਚਲੋਗੇ ਕਿਨਾਰੇ ਕਿਨਾਰੇ ਬਹੁਤ ਅੱਛਾ ਤਕਾਜ਼ਾ ਹੈ ਵਕਤ ਕਾ ਤੂਫਾਨ ਸੇ ਜੂਜੋ ਕਹਾਂ ਤੱਕ ਚਲੋਗੇ ਕਿਨਾਰੇ ਕਿਨਾਰੇ ਜਿੰਦਾ ਰਹਿਣਾ ਹੈ ਤੋ ਹਾਲਾਤੋਂ ਸੇ ਲੜਨਾ ਹੋਗਾ ਜੰਗ ਲਾਜ਼ਮ ਹੋ ਤੋ ਲਸ਼ਕਰ ਨਹੀਂ ਦੇਖੀ ਜਾਂਦੀ ਦਸ ਸਾਨੂੰ ਹਮੇਸ਼ਾ ਜਦਾਂ ਇਹ ਸੋਚ ਕੇ ਇਕ ਮੈਂ ਕਿਸੇ ਲੇਖਕ ਦਾ ਕਿਉਂਕਿ ਮੈਂ ਖੁਦ ਲੇਖਕ ਹੋ ਕਰਕੇ ਮੈਨੂੰ ਉਹੀ ਗੱਲਾਂ ਜ਼ਿਆਦਾ ਮੇਰੇ ਧਿਆਨ 'ਚ ਰਹਿੰਦੀਆਂ ਕਿ ਕਿਸੇ ਲੇਖਕ ਦਾ ਮੈਂ ਲਿਖਿਆ ਪੜ੍ਹਿਆ ਸੀ ਕਿ ਮੈਂ ਉਹਨਾਂ ਲੋਕਾਂ ਦੀਆਂ ਵੀ ਕਬਰਾਂ ਦੇਖੀਆਂ ਜਿਹੜੇ ਹਮੇਸ਼ਾ ਜਿੱਥੇ ਬੋਲਣਾ ਸੀ ਸੱਚ ਬੋਲਣ ਤੋਂ ਡਰਦੇ ਰਹੇ ਡਰਦੇ ਸੀ ਕਿਤੇ ਮਾਰੇ ਮਾਰੇ ਨਾ ਜਾਈਏ ਇਸ ਕਰਕੇ ਜੇ ਤੁਸੀਂ ਸੱਚ ਨਹੀਂ ਬੋਲਦੇ ਤੁਸੀਂ ਚੁੱਪ ਰਹਿੰਦੇ ਸੱਚ ਬੋਲਣਾ ਵੀ ਜੇ ਤੁਸੀਂ ਚੁੱਪ ਰਹਿੰਦੇ ਆ ਕਿਸੇ ਸੱਚ ਦੇ ਨਾਲ ਵੀ ਨਹੀਂ ਖੜਦੇ ਤਾਂ ਇਹਦਾ ਮਤਲਬ ਸਿੱਧੇ ਤੌਰ ਤੇ ਤੁਸੀਂ ਜਿਹੜਾ ਹੈਗਾ ਸਾਥ ਦੇ ਰਹੇ ਹੋ ਝੂਠ ਦਾ ਜ਼ੁਲਮ ਦਾ ਸੋ ਆਪਾਂ ਜਿਹੜੀ ਇਹ ਲੜਾਈ ਵਿੱਢੀ ਆ ਇਹਨੂੰ ਆਪਾਂ ਇਹ ਲੜਾਈ ਆਪਣੀ ਕੋਈ ਕਿਸੇ ਨਾਲ ਨਿੱਜੀ ਨਹੀਂ ਹੈਗੀ ਇਹ ਸਾਡੀ ਆਪਣੇ ਪੰਜਾਬ ਲਈ ਪੰਜਾਬੀ ਲਈ ਪੰਜਾਬੀਅਤ ਲਈ ਹੈਗੀ ਆ ਇਨਸਾਨੀਅਤ ਦੀ ਲੜਾਈ ਹੈ ਥੈਂਕ ਯੂ ਸੋ ਮਚ ਏਜੀ ਇੱਕ ਗੱਲ ਹੈ ਜਪਜੀ ਸਾਹਿਬ ਚ ਹਰ ਚੀਜ਼ ਹੁਕਮ ਚ ਹੈ ਜੀ ਸਾਰਾ ਜਪਜੀ ਸਾਹਿਬ ਹੁਕਮੀ ਲਿਖਦੁਖ ਸਭ ਪਾਏ ਜੀ ਈਵਨ ਗੀਦਾ ਚ ਵੀ ਜਿਤਿਕ੍ਰਿਸ਼ਨ ਜੀ ਕਹਿੰਦੇ ਨੇ ਅਰਜੁਨ ਨੂੰ ਕਰਮ ਦੀ ਗੱਲ ਕਰਦੇ ਨੇ ਕਰਮ ਦੀ ਗੱਲ ਕਰਦੇ ਨੇ ਕਿ ਕੋਟਾ ਜੋ ਨਿਸ਼ਚਿਤ ਹੈ ਹੋਣਾ ਜ਼ਰੂਰੀ ਹੈ ਤੁਸੀਂ ਆਪ ਦਾ ਕਰਮ ਕਿਉਂ ਖਰਾਬ ਕਰਦੇ ਹੋ ਜਿੰਨਾ ਮਿਲਣਾ ਜਿੰਨੀ ਲਿਖੀ ਹੈ ਪਹਿਲੇ ਦਿਨਾਂ ਚ ਪਿੰਡਾਂ ਚ ਮੈਂ ਆਂਗ ਸੁਣਦਾ ਸੀ ਬੰਦਾ ਕਹਿੰਦਾ ਸੀ ਵੇਖ ਕਿਉਂ ਮਿਲਾਈ ਯਾਰ ਜਿੰਨੀ ਲਿਖੀ ਹੈ ਉਹਨੇ ਤਾਂ ਸਾਹ ਹੈ ਗਈ ਹੈ ਹੁਣ ਅਸੀਂ ਇਹ ਮੰਨਣਾ ਛੱਡਤਾ ਹੈ ਹੁਣ ਅਸੀਂ ਡਰਨ ਲੱਗ ਗਏ ਆ ਕਿ ਨਾ ਯਾਰ ਮੈਂ ਪੁੱਠਾ ਸਿੱਧਾ ਤਰੀਕਾ ਬਣਾ ਲਾ ਪਰ ਰੱਬ ਤਾਂ ਮੈਨੂੰ ਭੁੱਖਾ ਹੀ ਮਾਰੂਗਾ ਉਹ ਸੋਹਰਿਆ ਰੱਬ ਨਹੀਂ ਬਚਾਉਣਾ ਬਿਲਕੁਲ ਜੀ ਬਿਲਕੁਲ ਆ ਜੀ ਨੂੰ ਭਾਇਆ ਹੁਣ ਕੁਰਸੀ ਤੇ ਇਹ ਵੀ ਰੱਬ ਨਹੀਂ ਭਾਇਆ ਇਹ ਦੋਨੇ ਜਣੇ ਆਂਦੇ ਆ ਅਸੀਂ ਬਹੁਤ ਗਰੀਬ ਆ ਤੇ ਪਤਾ ਨਹੀਂ ਦੁਨਣਾ ਗਰੀਬਾਂ ਨੂੰ ਕੀ ਹੋ ਗਿਆ ਇੰਨੇ ਅਮੀਰ ਬਨ ਲੱਗ ਗਏ ਨੇ ਜੀ ਲੁੰਮਾ ਜੀ ਤੁਸੀਂ ਕੋਈ ਦੋਸ਼ ਹਾ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਭਾਈ ਅੰਤੋਜ ਮਾਨ ਜੀ ਤੇ ਲਖਾ ਜੀ ਅੱਜ ਇੱਥੇ ਮੋਗੇ ਪਹੁੰਚੇ ਆ ਸਾਡਾ ਹੌਸਲਾ ਵਧਾਉਣ ਵਾਸਤੇ ਸਿਰਫ 1 ਘੰਟੇ ਦੇ ਨੋਟਸ ਤੇ ਮੈਂ ਆਪਾਂ ਇਕੱਠੇ ਹੋਏ ਆ ਤੇ ਸਾਰਿਆਂ ਦਾ ਧੰਨਵਾਦ ਹੈ ਇਹਨਾਂ ਦਾ ਉਚੇਚਾ ਧੰਨਵਾਦ ਹੈ ਕਿ ਸਾਡੇ ਕੋਲ ਇੰਨੀ ਦੂਰੋਂ ਆਏ ਆ ਸਾਡੀ ਹੌਸਲਾ ਵਧਾਈ ਕਰਨ ਵਾਸਤੇ ਦੂਸਰੀ ਗੱਲ ਗੱਲਾਂ ਕਾਫੀ ਹੋ ਚੁੱਕੀਆਂ ਮੈਂ ਉਹਦਾਂ ਦੀ ਡਿਟੇਲ 'ਚ ਨਹੀਂ ਜਾਊਂਗਾ ਇੱਕੋ ਇੱਕ ਗੱਲ ਕਰਨੀ ਹੈ ਮੋਗਾ ਸ਼ਹਿਰ ਦੇ ਇੰਟੈਲੈਕਚੁਅਲ ਬੁੱਧੀਜੀਵੀ ਵਰਗ ਨੂੰ ਕਿ ਇਹ ਸਾਡੀ ਨਿੱਜੀ ਲੜਾਈ ਨਹੀਂ ਹੈਗੀ ਮੇਰੇ ਤੇ ਜੋ ਪਰਚੇ ਦਰਜ ਆ ਜਾਂ ਹੋਰ ਆ ਉਹ ਅਸੀਂ ਆਪਣੀਆਂ ਲੜਾਈਆਂ ਲੜ ਰਹੇ ਆ ਉਹ ਦਾ ਸਿਵਲ ਸੁਸਾਇਟੀ ਨਾਲ ਕੋਈ ਲੈਣ ਦੇਣ ਨਹੀਂ ਹੈਗਾ ਬਟ ਅਸੀਂ ਆਏ ਆ ਇੱਕ ਫਰੰਟ ਦੇ ਉੱਤੇ ਇੱਕ ਪਲੇਟਫਾਰਮ ਦੇ ਉੱਤੇ ਉਹਨਾਂ ਲੋਕਾਂ ਦੀ ਲੜਾਈ ਲੜਨ ਵਾਸਤੇ ਜਿਹੜੇ ਸਾਡੇ ਵਾਂਗੂ ਨਹੀਂ ਲੜ ਸਕਣਗੇ ਅਸੀਂ ਲੜ ਲਿਆ ਕਿਉਂਕਿ ਸਾਡੇ ਨਾਲ ਤੁਹਾਡਾ ਸਾਥ ਸੀ ਪਰ ਹਰ ਇੱਕ ਕਿਸੇ ਦੇ ਹਰ ਇੱਕ ਹਰ ਇੱਕ ਨੂੰ ਸਾਥ ਨਹੀਂ ਮਿਲਦਾ ਉਹ ਸਾਥ ਦੇਣ ਵਾਸਤੇ ਅਸੀਂ ਇੱਕ ਪਲੇਟਫਾਰਮ ਤੇ ਆਏ ਆ ਜਿਵੇਂ ਮੇਰੇ ਕੇਸ ਦੇ ਵਿੱਚ ਲੋਕਾਂ ਨੇ ਮੇਰਾ ਸਾਥ ਦਿੱਤਾ ਮੈਂ ਇਹ ਚਾਹਣਾ ਕਿ ਲੋਕਾਂ ਦੇ ਕੇਸਾਂ ਦੇ ਵਿੱਚ ਅਸੀਂ ਸਾਰੇ ਰਲ ਕੇ ਉਹਨਾਂ ਦਾ ਸਾਥ ਦਈਏ ਅੱਜ ਜਿਹੜੀ ਸਭ ਤੋਂ ਵੱਡੀ ਸਮੱਸਿਆ ਕੀ ਬਣੀ ਹੋਈ ਹੈ ਕਿ ਜਿਸ ਤਰ੍ਹਾਂ ਪਹਿਲਾਂ ਗੱਲ ਹੋਈ ਹੈ ਕਿ ਜ਼ਿਆਦਾਤਰ ਲੋਕ ਆ ਜਿਹੜੇ ਉਹ ਹੈਂਡ ਟੂ ਮਾਉਥ ਹੋ ਚੁੱਕਿਆ ਮੋਰ ਦੇ ਨੇ 80% ਲੋਕਾਂ ਦੀ ਇਨਕਮ ਹੈ ਜਿਹੜੀ ਉਹ ਲੈਸ ਦੈਨ 15000 ਹੈ 15000 ਤੋਂ ਘੱਟ ਇਨਕਮ ਦੇ ਉੱਤੇ 80% ਤੋਂ ਆਬਾਦੀ ਵੱਧ ਹੈ ਜਿਹੜੀ ਉਹ ਜੀਵਨ ਬទਰ ਕਰ ਰਹੀ ਹੈ 15000 ਦੇ ਵਿੱਚ ਉਹ ਕੀ ਕਰਨਗੇ ਜਿਹੜਾ ਬੰਦਾ ਜਿਹੜਾ ਜਿਹਨੂੰ ਫਿਕਰ ਹੈ ਸਵੇਰ ਦੀ ਰੋਟੀ ਖਾਣ ਤੋਂ ਬਾਅਦ ਵੀ ਸ਼ਾਮ ਦੀ ਪੱਕਣੀ ਹੈ ਕਿ ਨਹੀਂ ਪੱਕਣੀ ਉਹ ਕਿੱਥੇ ਧਰਨਿਆਂ ਤੇ ਜਾ ਕੇ ਬਹਿ ਜਾਊ ਜਾਂ ਕਿੱਥੇ ਨਾ ਤਾਂ ਅਦਾਲਤਾਂ ਕਿਤੇਰੀਆਂ ਦੇ ਵਿੱਚ ਜਾਂ ਥਾਣਿਆਂ ਦੇ ਵਿੱਚ ਠੱਕੇ ਖਾਊਗਾ ਉਹ ਸਮਝੌਤਾ ਕਰੂਗਾ ਉਹ ਇਨਸਾਫ ਨਹੀਂ ਲਾਊਗਾ ਉਹ ਸਮਝੌਤਾ ਕਰੂਗਾ ਅਸੀਂ ਇਹ ਸਮਝੌਤੇ ਇਹ ਸਾਡੇ ਸਮਾਜ ਦੇ ਵਿੱਚ ਹੁੰਦੇ ਆਏ ਆ ਉਹਨਾਂ ਸਮਝੌਤਿਆਂ ਦੀ ਵਜ੍ਹਾ ਕਰਕੇ ਅੱਜ ਉਹਨਾਂ ਲੋਕਾਂ ਦੇ ਹੌਸਲੇ ਇੰਨੇ ਜ਼ਿਆਦਾ ਵਧੇ ਹੋਏ ਆ ਜਿਹੜੇ ਜਣੇ ਦੀ ਲੋਕਾਂ ਦੇ ਨਾਲ ਧੱਕਾ ਕਰਦੇ ਉਹਨਾਂ ਨੂੰ ਪਤਾ ਵੀ ਚਾਰ ਬੰਦੇ ਇਕੱਠੇ ਕਰਕੇ ਕੋਈ ਨਹੀਂ ਸਮਝੌਤਾ ਤਾਂ ਬਾਅਦ 'ਚ ਹੋ ਹੀ ਜਾਂਦਾ। ਕਤਲਾਂ ਦੇ ਵੀ ਸਮਝੌਤੇ ਹੋ ਹੀ ਜਾਂਦੇ ਆ। ਸੋ ਇਹ ਹੌਸਲੇ ਉਹਦੀ ਵਾਧੇ ਆ ਜਦੋਂ ਸਾਡੇ ਸਮਾਜ ਦੇ ਮੋਢ ਪਰ ਲੋਕ ਇਹ ਸਮਝੌਤਾਵਾਦੀ ਰਾਜਨੀਤੀ ਕਰਦੇ ਆ। ਆ ਭਾਈ ਜੀ ਨੇ ਬਹੁਤ ਵਧੀਆ ਗੱਲ ਕਹੀ ਸੀ। ਤੁਸੀਂ ਗੱਲ ਕੀਤੀ ਸੀ ਨਹੀਂ ਜਿਹੜੀ ਕਹੀ ਸੀ ਕਿ ਜੇ ਅਸੀਂ ਕੱਲ ਤੁਸੀਂ ਕੀਤੀ ਸੀ ਨਾਲੇ ਵੀ ਜੇ ਇਕੱਲੇ ਚਲੇ ਜਾਈਏ ਇਹਨਾਂ ਨੇ ਬੜੀ ਸੋਹਣੀ ਗੱਲ ਕੀ ਆਂਦੇ ਜੇ ਅਸੀਂ ਇਕੱਲੇ ਚਲੇ ਜਾਨੇ ਆ ਨਾ ਤਾਂ ਸਾਡੀ ਕੋਈ ਗੱਲ ਨਹੀਂ ਸੁਣਦਾ ਡੀ ਸੀ ਤੇ ਜਦੋਂ ਅਸੀਂ 20 30 ਜਣੇ ਜਾਣੇ ਆ ਉਦੋਂ ਗੱਲ ਸੁਣ ਲੈਂਦਾ ਸੋ ਇਹ 20 ਕੀ ਨਹੀਂ 40 50 ਜਣੇ ਹੋ ਕੇ ਗਿਣਤੀ ਨਿਤ ਵਧ ਰਹੀ ਹੈ ਇਹ ਉਹ ਕਹਿਣਗੇ ਕਿ ਮੋਗੇ ਦੀ ਲੋੜ ਆ ਹੈ ਮੁਗਾ ਇਹ ਬੈਟਰ ਹੋ ਸਕਦਾ ਕੋਈ ਤੱਕਾ ਨਹੀਂ ਜਦੋਂ ਦਾ ਲੁੰਬਾ ਜੀ ਵਾਲਾ ਕੇਸ ਹੋਇਆ ਉਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਤੁਹਾਡੇ ਚੋਂ ਕਿਸੇ ਵੱਲ ਚਾ ਨਹੀਂ ਜਰੂਰਤ ਹੋਈ ਨਹੀਂ ਜਰੂਰਤ ਹੋ ਰਹੀ ਜੀ ਸੋ ਕਿਸੇ ਏਸੀ ਵਾਲੀ ਬੀਬੀ ਨਾਲ ਤੇ ਫਲਾਨੇ ਵਾਲ ਚਾਕਨ ਦੀ ਲੋੜ ਨਹੀਂ ਆਪ ਵੀ ਰੱਖਿਆ ਆਪ ਕਰਨੀ ਪੈਂਦੀ ਹੈ ਖੁਦ ਉੱਠਣਾ ਪੈਂਦਾ ਉੱਤੋਂ ਨਹੀਂ ਆਉਣਾ ਕਿਸੇ ਨੇ ਇਹ ਮੁੱਖ ਮੰਤਰੀ ਵੀ ਉੱਤੋਂ ਨਹੀਂ ਡਿੱਗਦੇ ਆਪਣੀ ਚੋਂ ਜਾਂਦੇ ਸੋ ਆਪਣੇ ਆਪ ਨੂੰ ਸਿੱਖਿਆ ਦਾਇਕ ਕਰੋ ਜਿਵੇਂ ਮੋਗੇ ਵਾਲਿਆਂ ਨੇ ਸ਼ੁਰੂ ਕਰ ਲਿਆ ਹੈ ਕੱਲ ਨੂੰ ਮੋਗੇ 'ਚ ਕੋਈ ਬਣੂ ਇਹਨਾਂ ਤੋਂ ਪੁੱਛ ਕੇ ਬਣੂ ਐਂ ਪੰਜਾਬ ਦੇ ਵਿੱਚ ਆਪਾਂ ਕਰਨਾ ਐ ਅਕਚਲ ਪਰਸਨ ਐ ਜਿਸ ਤਰ੍ਹਾਂ ਡਾਕਟਰ ਨੇ ਵਕੀਲ ਨੇ ਐਡਵੋਕੇਟਸ ਆ ਹਨਾ ਸੋ ਉਹਨਾਂ ਲੋਕਾਂ ਨੂੰ ਜਿਹੜੇ ਰਿਟਾਇਰਡ ਟੀਚਰਸ ਨੇ ਲੈਕਚਰਰਸ ਨੇ ਹਨਾ ਉਹ ਸਾਰੇ ਲੋਕ ਜਿਹੜੇ ਇਹ ਸੋਸਾਇਟੀ ਦੇ ਨਾਲ ਜੁੜਨ ਜਿਹੜੇ ਚਾਹੁੰਦੇ ਆ ਕਿ ਵੀ ਅਸੀਂ ਕਿਉਂਕਿ ਅਸੀਂ ਆਪਣੀ ਜ਼ਿੰਦਗੀ ਵਧੀਆ ਜਿਉਣ ਲਈ ਜਿਹੜੇ ਸਾਡੇ ਜ਼ਿੰਦਗੀ ਦੇ ਆਖਰੀ ਕੁਝ ਸਾਲ ਲੱਗੇ ਆ ਜੇਕਰ ਅਸੀਂ ਉਹਨਾਂ ਲੋਕਾਂ ਨੂੰ ਘੰਟਾ ਦੋ ਘੰਟੇ ਡੇਲੀ ਦੇਣੇ ਸ਼ੁਰੂ ਕਰ ਦੇਵਾਂਗੇ ਜਿਨ੍ਹਾਂ ਨੂੰ ਸਾਡੀ ਲੋੜ ਹੈ ਤਾਂ ਸਾਡੇ ਸਮਾਜ ਦੀਆਂ ਸਮੱਸਿਆਵਾਂ ਜਿਹੜੀਆਂ ਉਹ ਘਟਣਗੀਆਂ। ਬਾਬਾ ਜੀ ਇਹ ਏਹੀ ਕਹਿੰਦੇ ਆ ਕਿ ਥੈਂਕ ਯੂ ਮੱਚ ਬੈਠੇ ਗਏ ਲਾ। ਹਾਂ ਬਾਹਰ ਨਿਕਲ ਜਾ ਕਰੋ। ਅਸੀਂ ਇਹ ਬੇਨਤੀ ਕਰਦੇ ਆ ਕਿ ਇਹ ਸੋਸਾਇਟੀ ਦੇ ਨਾਲ ਜੁੜੋ। ਸਰ ਫੋਨ ਉੱਪਰ ਪੋ। ਹਾਂ ਮੇਰਾ ਦੱਸੋ ਤੁਹਾਡੇ ਨਾਲ ਜੁੜ ਸਕਣ ਮੋਗੇ ਵਾਲੇ ਆਪਣੇ ਵੈਸੇ ਸਾਰਿਆਂ ਦੇ ਲਿਖੇ ਹੋਇਆ ਅਸੀਂ ਲੋਕਾਂ ਲਈ ਹਾਂਜੀ ਹਾਂਜੀ ਮੇਰਾ ਨੰਬਰ ਹੈਗਾ 9471330506 ਜਸਲ ਸਾਹਿਬ ਤੁਸੀਂ ਬੋਲੋ ਜੀ 9795 9795 8556 ਰੋਟੇ ਸਾਹਿਬ ਤੁਸੀਂ ਬੋਲੋ ਜੀ 9557813113 ਸੋ ਬੇਨਤੀ ਹੈ ਕਿ ਵੱਧ ਤੋਂ ਵੱਧ ਜੁੜੋ ਜਿਹੜੇ ਸਮਾਂ ਦੇ ਸਕਦੇ ਹੋ ਇੱਥੇ ਦਫ਼ਤਰ ਦੇ ਵਿੱਚ ਆ ਕੇ ਬੈਠਣਾ ਲੋਕਾਂ ਦੀਆਂ ਸਮੱਸਿਆਵਾਂ ਸੁਣਨਾ ਅੱਜ ਸਾਡੇ ਕੋਲ ਜਿਸ ਤਰ੍ਹਾਂ ਦੋ ਕੇਸ ਆਏ ਆ ਤਾਂ ਅਸੀਂ ਇੱਥੇ ਬੈਠੇ ਸੀ ਤਾਂ ਉਹ ਸਾਡੇ ਕੋਲ ਪਾਏ ਆ ਸੋ ਜੇ ਇੱਥੇ ਬੈਠਣਾ ਬੜਾ ਜ਼ਰੂਰੀ ਹੈ ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ 13 ਤਰੀਕ ਨੂੰ ਯਾਰ 13 ਦਾ ਨੇ ਜੀ ਅੱਜ 13 ਜਗ੍ਹਾ ਜਗ੍ਹਾ ਦੱਸਾਂਗੇ ਕੋਈ ਸਰਕਾਰ ਦੀ ਸਾਡੀ ਲੱਗੇ ਹੋਈ 13 ਤਰੀਕ ਨੂੰ ਆਪਾਂ ਇਹ ਨਹੀਂ ਵੇਖਣਾ ਕਿ ਲੱਖੇ ਦੇ ਨਾਲ ੱਟਾ ਹੋਇਆ ਜਾ ਕਿਸੇ ਹੋਰ ਦੇ ਨਾਲ ਹੋਇਆ ਨਹੀਂ ਵੈਸੇ ਵੀ ਆਪਾਂ ਇਹ ਸਾਰੇ ਇਹ ਸਾਰੇ ਆਪਾਂ ਅਗਲੇ ਵਿਕਟਮ ਅਸੀਂ ਆਂ ਜੇ ਅੱਜ ਨਹੀਂ ਬੋਲਾਂਗੇ ਤਾਂ ਅਗਲੇ ਵਿਕਟਮ ਅਸੀਂ ਆਂ ਜੇਕਰ ਲੱਖੇ ਵਰਗੇ ਬੰਦੇ ਤੇ ਜਿਹੜਾ ਇਹ ਅਮਲਾ ਹੋ ਸਕਦਾ ਹੈ ਪੁਲਿਸ ਇੰਨੀ ਵਧੇਗੀ ਕਰ ਸਕਦੀ ਤਾਂ ਆਮ ਬੰਦੇ ਨੂੰ ਉਹ ਦੱਸੋ ਕੀ ਲੈ ਬਿਡੇ ਸੋ ਇਸ ਕਰਕੇ ਇਹ ਬੜਾ ਜ਼ਰੂਰੀ ਹੈ ਇਨਸਾਫ ਦੀ ਇਸ ਜੰਗ ਦੇ ਵਿੱਚ ਸਾਨੂੰ ਅੱਗੇ ਵਧਣ ਦੀ ਲੋੜ ਹੈ ਉਹ ਜੰਗਾ ਲੰਬਾ ਜੀ ਆਪਾਂ ਜਿੰਨੇ ਵੀ ਵਿਕਟਮ ਨੇ ਚਾਇਓ ਨਰਿੰਦਰ ਦੀਪ ਹੋਵੇ ਚਾਇਓ ਕਰਨਲ ਬਾੜ ਦੀ ਬਾਗ ਜਿੰਨੇ ਵੀ ਪੰਜਾਬ ਚ ਵਿਕਟਮ ਨੇ ਪੁਲਸੀਆ ਤਸ਼ੱਦਦ ਦੇ ਸਭ ਨੂੰ ਬੁਲਾ ਰਹੇ ਜਾਓ ਸੱਤ ਬੱਚੇ ਸਮਾਨੇ ਚ ਮਾਰੇ ਗਏ ਸੀ ਜਮੀਂ ਔਰ ਉਹ ਬੰਦਾ ਭੱਜਿਆ ਹੋਇਆ ਸੀ ਮੈਂ ਉਹਨੂੰ ਫੜਵਾਇਆ ਧਰਨਾ ਲਾ ਕੇ ਆ ਸੀ ਸੋ ਸਾਰਿਆਂ ਨੂੰ ਸੱਦ ਕੇ ਸਾਰਿਆਂ ਨੂੰ ਬਾਕੇ ਜੇ ਕਿਸੇ ਦਾ ਕੇਸ ਅਧੂਰਾ ਹੈ ਤਾਂ ਉਹਦੇ ਚ ਮਦਦ ਕਰੀਏ ਤੇ ਜੇ ਮੁਕਮਲ ਹੈ ਤਾਂ ਅੱਗੇ ਤੋਂ ਇਹੋ ਜੀ ਘਟਨਾ ਨਾ ਹੋਵੇ ਉਹ ਵਖਾਈਏ ਇਹਨਾਂ ਨੂੰ ਕਿ ਬੰਦੇ ਬਣਜੋ ਨਹੀਂ ਤੁਹਾਨੂੰ ਸਸਪੈਂਡ ਕਰਾਵਾਂਗੇ। ਇਹ ਕਾਰਨ ਬਾਗਾਲੀ ਬੜੀ ਵੱਡੀ ਗੱਲ ਹੈ। ਨਹੀਂ ਸਾਰੀਆਂ ਗੱਲਾਂ ਉਦੋਂ ਤੁਸੀਂ ਹੈਰਾਨ ਹੋ ਜਾਓ ਉਦੋਂ ਪਹਿਲਾਂ ਇੱਕ ਮੁੰਡਾ ਮਾਰਿਆ ਗਿਆ ਸੀ ਕੁਝ ਘੰਟੇ ਪਹਿਲਾਂ ਹੀ। ਉਹ ਸੇਮ ਉੱਥੇ ਹੀ ਹੋਇਆ ਸੀਗਾ। ਠੀਕ ਹੈ ਜੀ ਹਮੈ ਚਲਾ ਦਿੰਨਾ ਜੀ। ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।